ਕਿ ਮੈਂ ਹੀ ਤੁਹਾਡਾ ਪਰਮੇਸ਼ਰ ਹਾਂ। ਹਾਲੇਲੂਇਆ।
ਹਾਲੇਲੂਇਆ।
ਕਿ ਹੇ ਮੇਰੀ ਪਰਜਾ ਸੁਣ ਤੇ ਮੈਂ ਤੁਹਾਡੇ ਨਾਲ ਕੀ ਆ, ਕਿ ਜਿਸ ਪਰਮੇਸ਼ਰ ਕੋਲ ਅਸੀਂ ਆਏ ਆ, ਉਹ ਪਰਮੇਸ਼ਰ ਸਾਡਾ ਸੱਚਾ ਤੇ ਜਿੰਦਾ ਮਿਹਰਬਾਨ ਖੁਦਾ ਹੈ। ਹਾਲੇਲੂਇਆ।
ਹਾਲੇਲੂਇਆ।
ਅੱਜ ਅਸੀਂ ਦੁਨੀਆ 'ਚ ਦੇਖਦੇ ਹਾਂ ਕਿ ਬਹੁਤ ਸੇ ਲੋਕਾਂ ਕੋਲ ਪੈਸਾ ਹੋਗਾ, ਗੱਡੀਆਂ ਮੋਟਰਾਂ ਹੈਗੀਆਂ, ਪਰ ਉਹ ਜੋ ਸਾਡੇ ਕੋਲ ਪਰਮੇਸ਼ਰ ਨੇ ਦਿੱਤਾ ਉਹਨਾਂ ਲੋਕਾਂ ਕੋਲ। ਹਾਲੇਲੂਇਆ।
ਹਾਲੇਲੂਇਆ।
ਜਿਨ੍ਹਾਂ ਦੇ ਕੋਲ ਪਰਮੇਸ਼ਰ ਹੈ, ਜ਼ਿੰਦਾ ਮਿਹਰਬਾਨ ਖੁਦਾ ਹੈ। ਅੱਜ ਸਾਰੇ ਬੰਦਿਆਂ ਦੀ ਦੌੜ ਭਾਜ ਲੱਗੀ ਹੋਈ ਆ ਕਿ ਅਸੀਂ ਅਮੀਰ ਤੋਂ ਅਮੀਰ ਹੋ ਜਾਈਏ, ਪੈਸੇ ਵਾਲੇ ਹੋ ਜਾਈਏ, ਗੱਡੀਆਂ ਮੋਟਰਾਂ ਵਾਲੇ ਹੋ ਜਾਈਏ, ਪਰ ਪਰਮੇਸ਼ਰ ਦੀ ਇੱਛਾ ਨੂੰ ਸਮਝਣਾ ਤੇ ਪਰਮੇਸ਼ਰ ਨੂੰ ਜਾਣਨਾ ਸਭ ਤੋਂ ਵੱਡੀ ਗੱਲ ਹੈ। ਹਾਲੇਲੂਇਆ।
ਹਾਲੇਲੂਇਆ।
ਕਿ ਜਿਹੜੀਆਂ ਇਹ ਦੋ ਆਪਾਂ ਦੇਖਦੇ ਹਾਂ ਦੁਨੀਆ ਵਿੱਚ ਰੌਣਕਾਂ ਜਾਂ ਮਤਲਬ ਲੋਕਾਂ ਦੇ ਪੈਸੇ ਦੇਖਦੇ ਆ, ਇਹ ਸਿਰਫ ਇਸ ਦੁਨੀਆ ਦਾ ਹੀ ਆ, ਕੁਝ ਦਿਨਾਂ ਦਾ ਖੇਡ ਆ। ਪਰ ਪਰਮੇਸ਼ਰ ਦੇ ਜਿਹੜੇ ਰਾਜ ਦੇ ਅਧਿਕਾਰੀ ਹੋ ਜਾਣਾ, ਪਰਮੇਸ਼ਰ ਦੇ ਨਾਲ ਜਿਹਨਾਂ ਦਾ ਰਿਸ਼ਤਾ ਬਣ ਜਾਣਾ, ਸਭ ਤੋਂ ਵੱਡੀ ਗੱਲ ਤਾਂ ਉਹ ਆ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਕਹਿੰਦਾ ਮੈਂ ਹੀ ਤੁਹਾਡਾ ਪਰਮੇਸ਼ਰ ਹਾਂ। ਤੇ ਮੈਂ ਅੱਗੇ ਵਚਨ ਦੇ ਵਿੱਚ ਲਿਖਿਆ, ਦੁਬਾਰੇ ਪੜਾਂਗੇ ਗੁਰੂ ਕਰੀ ਫਿਰ।
ਹੇ ਮੇਰੀ ਪ੍ਰਜਾ, ਸੁਣ ਅਤੇ ਮੈਂ ਤੈਨੂੰ ਬੋਲਾਂਗਾ।
ਹੂੰ। ਹੇ ਮੇਰੀ ਪਰਜਾ ਸੁਣੋ ਤੇ ਮੈਂ ਬੋਲਾਂਗਾ।
ਹੇ ਇਸਰਾਏਲ, ਮੈਂ ਤੇਰੇ ਉੱਤੇ ਸਾਖੀ ਦਿਆਂਗਾ।
ਹੇ ਇਸਰਾਏਲ, ਮੈਂ ਤੇਰੇ ਉੱਤੇ ਸਾਖੀ ਦਿਆਂਗਾ। ਪਰਮੇਸ਼ਰ ਨੇ ਕੀ ਕਿਹਾ ਕਿ ਮੈਂ ਤੁਹਾਡੇ ਉੱਤੇ ਸਾਖੀ ਦਿਆਂਗਾ। ਸਾਖੀ ਦਾ ਅਰਥ ਕੀ ਹੈ, ਕੋਈ ਦੱਸ ਸਕਦਾ?
ਗਵਾਹੀ।
ਹਾਂਜੀ,
ਗਵਾਹੀ।
ਸਾਖੀ ਦਾ ਮਤਲਬ ਹੈ ਕਿ ਜੋ ਵੀ ਤੁਸੀਂ ਕੋਈ ਕੰਮ ਕੀਤਾ ਹੈ, ਚਾਹੇ ਉਹ ਮੰਦਾ ਆ ਤੇ ਚਾਹੇ ਉਹ ਚੰਗਾ ਆ, ਮੈਂ ਉਹਦਾ ਸਬੂਤ ਕਰਾਂਗਾ, ਲੋਕਾਂ ਦੇ ਵਿੱਚ ਦੱਸਾਂਗਾ, ਉਜਾਗਰ ਕਰ ਦਾਂਗਾ। ਹਾਲੇਲੂਇਆ। ਮੈਂ ਤੁਹਾਡੇ ਉੱਤੇ ਸਾਖੀ ਦਿਆਂਗਾ।
ਹਾਲੇਲੂਇਆ।
ਜੋ ਵੀ ਅਸੀਂ ਪਰਮੇਸ਼ਰ ਨੇ ਸਾਨੂੰ ਇਸ ਸੰਸਾਰ ਵਿੱਚੋਂ ਅਲੱਗ ਕੀਤਾ, ਆਪਣੇ ਧੀਆਂ ਪੁੱਤਰ ਬਣਾਇਆ, ਤੇ ਪਰਮੇਸ਼ਰ ਸਾਨੂੰ ਕਾਹਦੇ ਲਈ ਤਿਆਰ ਕੀਤਾ ਕਿ ਸਾਨੂੰ ਆਪਣੇ ਰਾਜ ਲਈ ਤਿਆਰ ਕੀਤਾ ਆ। ਕਿ ਅੱਜ ਅਸੀਂ ਪਰਮੇਸ਼ਰ ਦੇ ਪ੍ਰਭੂ ਭੋਜ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ, ਕਿ ਅਸੀਂ ਇਸ ਲਾਇਕ, ਇਸ ਯੋਗ ਬਣ ਗਏ ਹਾਂ ਕਿ ਪ੍ਰਭੂ ਦਾ ਭੋਜ ਲੈਣਾ ਹੈ, ਤਾਂ ਅਸੀਂ ਮਤਲਬ ਪਰਮੇਸ਼ਰ ਦੀ ਰੀਤੀਆਂ ਦੇ ਅਨੁਸਾਰ ਚੱਲਦੇ ਹਾਂ। ਨਹੀਂ ਤਾਂ ਪਰਮੇਸ਼ਰ ਕਹਿੰਦਾ ਮੈਂ ਤੁਹਾਡਾ ਪਰਮੇਸ਼ਰ ਹਾਂ ਤੇ ਮੈਂ ਤੁਹਾਡੇ ਉੱਤੇ ਸਾਖੀ ਮੈਂ ਦਿਆਂਗਾ। ਪਰਮੇਸ਼ਰ ਕਹਿੰਦਾ ਕਿ ਜੋ ਵੀ ਤੁਹਾਡੇ ਕੀਤੀਆਂ ਹੋਈਆਂ ਗਲਤੀਆਂ, ਗੁਨਾਹ, ਪਾਪ ਹੈ ਕਿ ਮੈਂ ਲੋਕਾਂ ਦੇ ਵਿੱਚ ਕੀ ਆ ਜ਼ਾਹਰ ਕਰ ਦਾਂਗਾ। ਹਾਲੇਲੂਇਆ। ਮੈਂ ਤੁਹਾਡੇ ਉੱਤੇ ਸਾਖੀ ਦਾਂਗਾ।
ਹਾਲੇਲੂਇਆ।
ਹਾਲੇਲੂਇਆ। ਅੱਗੇ ਪੜਾਂਗੇ।
ਹਾਲੇਲੂਇਆ।
ਮੈਂ ਤੇਰੇ ਬਲੀਦਾਨਾਂ ਦੇ ਕਾਰਨ ਤੈਨੂੰ ਨਹੀਂ ਝਿੜਕਾਂਗਾ ਅਤੇ ਤੇਰੀਆਂ ਹੋਮ ਬਲੀਆਂ ਹਰ ਵੇਲੇ ਮੇਰੇ ਸਾਹਮਣੇ ਹਨ।
ਹਾਲੇਲੂਇਆ। ਜੋ ਵੀ ਪਰਮੇਸ਼ਰ ਦੇ ਅੱਗੇ ਅਸੀਂ ਬੰਦਗੀ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਪਰਮੇਸ਼ਰ ਦੇਖਦਾ ਹੈ ਤੇ ਜਾਣਦਾ ਹੈ ਤੇ ਸੁਣਦਾ ਵੀ ਹੈ। ਹਾਲੇਲੂਇਆ।
ਹਾਲੇਲੂਇਆ।
ਤੇ ਪਰਮੇਸ਼ਰ ਦੇ ਵਚਨ ਦੇ ਵਿੱਚ ਅਸੀਂ ਪੜ੍ਹਿਆ ਕਿ ਮੈਂ ਤੇਰੀਆਂ ਹੋਮ ਬਲੀਆਂ ਦਾ ਕਰਕੇ ਨਹੀਂ ਝਿੜਕਾਂਗਾ। ਮੈਂ ਤੇਰੇ ਕਿਸੇ ਵੀ, ਤੂੰ ਪਰਮੇਸ਼ਰ ਦੇ ਅੱਗੇ ਕੀ ਆ ਬੱਕਰੇ ਦੀ ਜਾਂ ਬੌਲਦ ਦੀ ਜਾਂ ਵਹਿੜਕੇ ਦੀ ਕੁਰਬਾਨੀ ਦੇਣਾ, ਮੈਂ ਕਹਿੰਦਾ ਉਹਨੂੰ ਕਦੀ ਵੀ ਉਹ ਤੋਂ ਨਿਰਾਸ਼ ਨਹੀਂ ਆ, ਕਦੀ ਵੀ ਮੈਂ ਤੈਨੂੰ ਝਿੜਕਾਂਗਾ ਨਹੀਂ ਆ। ਪਰ ਕੀ ਹੈ ਕਿ ਕਬੂਲ ਕਦੋਂ ਹੋਣੀ ਆ? ਕਿ ਜਦੋਂ ਅਸੀਂ ਪਰਮੇਸ਼ਰ ਦੇ ਨਾਲ ਵਫਾਦਾਰ ਹੋ ਕੇ ਚੱਲਾਂਗੇ, ਪਰਮੇਸ਼ਰ ਨਾਲ ਰੂਹ ਤੇ ਸੱਚਾਈ ਨਾਲ ਚੱਲਾਂਗੇ। ਹਾਲੇਲੂਇਆ।
ਹਾਲੇਲੂਇਆ।
ਅੱਗੇ ਪੜਾਂਗੇ ਗੁਰੂ ਜੀ।